ਸਤਿ ਸ੍ਰੀ ਅਕਾਲ ਖੰਨਾ ਵਾਸੀਓ, ਪੰਜਾਬ ਵਾਸੀਓ, ਮੈਂ Tejinder Singh Artist, ਤੁਸੀਂ ਦੇਖ ਰਹੇ ਹੋ Tej Report twenty four News। ਸਮੂਹ ਖੰਨਾ ਵਾਸੀਆਂ ਅਤੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਉਮੀਦ ਹੈ ਕਿ ਇਹ ਨਵਾਂ ਸਾਲ ਖੰਨਾ ਲਈ ਤਰੱਕੀ, ਏਕਤਾ ਤੇ ਖੁਸ਼ਹਾਲੀ ਲੈ ਕੇ ਆਵੇਗਾ। ਜਾਗਰੂਕ ਰਹੋ, ਵੋਟ ਪਾਓ ਅਤੇ ਆਪਣਾ ਭਵਿੱਖ ਆਪ ਬਣਾਓ। ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Tej Report twenty four News। ਨਮਸਕਾਰ। ਅੱਜ ਅਸੀਂ ਖੰਨਾ ਦੀ ਸਿਆਸਤ ਦਾ ਸਭ ਤੋਂ ਵੱਡਾ ਖੁਲਾਸਾ ਕਰ ਰਹੇ ਹਾਂ, ਦੋ ਹਜ਼ਾਰ ਪੱਚੀ ਦਾ ਪੂਰਾ ਲੇਖਾ ਜੋਖਾ ਅਤੇ ਫਰਵਰੀ ਦੋ ਹਜ਼ਾਰ ਛੱਬੀ 'ਚ ਹੋਣ ਵਾਲੀ ਵੱਡੀ ਜੰਗਨਗਰ ਕੌਂਸਲ ਚੋਣਾਂ। ਦੋਸਤੋ, ਅੱਜ ਅਸੀਂ ਕਿਸੇ ਪਾਰਟੀ ਜਾਂ ਨੇਤਾ ਨੂੰ ਨਿਸ਼ਾਨਾ ਨਹੀਂ ਬਣਾ ਰਹੇ, ਬਲਕਿ ਨਿਰਪੱਖ ਹੋ ਕੇ ਖੰਨਾ ਦੇ ਲੋਕਾਂ ਲੋਕਾਂ ਦੇ ਹੱਕਾਂ ਅਤੇ ਵਿਕਾਸ ਦੀ ਗੱਲ ਕਰ ਰਹੇ ਹਾਂ। ਪਿਛਲੇ ਪੰਜ ਸਾਲਾਂ 'ਚ ਕਾਂਗਰਸ ਨੇ ਨਗਰ ਕੌਂਸਲ ਤੇ ਕਬਜ਼ਾ ਕੀਤਾ ਹੋਇਆ ਸੀ, ਜਿੱਥੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਵਿਵਾਦਾਂ 'ਚ ਘਿਰੇ ਰਹੇ, ਭ੍ਰਿਸ਼ਟਾਚਾਰ ਤੇ ਗੰਭੀਰ ਦੋਸ਼ ਲੱਗੇ, ਵਿਕਾਸ ਕੰਮ ਅਟਕੇ ਰਹੇ ਅਤੇ ਲੋਕਾਂ ਨੇ ਬਹੁਤ ਨਿਰਾਸ਼ਾ ਮਹਿਸੂਸ ਕੀਤੀ। ਪਰ ਦੂਜੇ ਪਾਸੇ ਖੰਨਾ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਆਪਣੀ ਨੀਅਤ ਅਤੇ ਨਵੀਨਤਾ ਨਾਲ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੈ। ਫੋਗਿੰਗ ਮਸ਼ੀਨਾਂ, ਨਵੀਂ ਮਸ਼ੀਨਰੀ, ਸੜਕਾਂ ਦੀ ਮੁਰੰਮਤ ਅਤੇ ਸਾਫ਼ ਸੁਥਰੇ ਵਾਤਾਵਰਨ ਲਈ ਕੀਤੇ ਗਏ ਕੰਮਾਂ ਨੇ ਉਹਨਾਂ ਨੂੰ ਮਜ਼ਬੂਤ ਦਾਅਵੇਦਾਰ ਬਣਾਇਆ। ਹੁਣ ਸਵਾਲ ਇਹ ਹੈ ਕਿ ਜਨਤਾ ਪੁਰਾਣੇ ਚਿਹਰਿਆਂ ਨੂੰ ਮੌਕਾ ਦੇਵੇਗੀ ਜਾਂ ਵਿਕਾਸ ਅਤੇ ਇਮਾਨਦਾਰੀ ਨੂੰ ਤਰਜੀਹ ਦੇਵੇਗੀ। ਖੰਨਾ ਦੇ ਤੇਤੀ ਵਾਰਡਾਂ 'ਚ ਸਿਆਸੀ ਦਿੱਗਜਾਂ ਦੀ ਸਾਖ ਤੇ ਵਾਰਡਬੰਦੀ ਦਾ ਵੱਡਾ ਅਸਰ। ਦੋਸਤੋ, ਖੰਨਾ ਦੇ ਤੇਤੀ ਵਾਰਡਾਂ ਵਿੱਚ ਕਈ ਅਜਿਹੇ ਸਿਆਸੀ ਸੂਰਮੇ ਹਨ ਜੋ ਪਿਛਲੇ ਪੰਦਰਾਂ, ਵੀਹ, ਪੱਚੀ ਸਾਲਾਂ ਤੋਂ ਜਿੱਤਾਂ ਦੇ ਨਾਲ ਆਪਣੇ ਕਿਲ੍ਹੇ ਮਜ਼ਬੂਤ ਕਰ ਰਹੇ ਹਨ। ਅਕਾਲੀ ਦਲ, ਭਾਜਪਾ, ਕਾਂਗਰਸ ਦੇ ਇਹ ਨੇਤਾ ਸੋਚਦੇ ਹਨ ਕਿ ਵਾਰਡ ਬਦਲਣ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪਵੇਗਾ, ਪਰ ਯਾਦ ਰੱਖੋ, ਦੋ ਹਜ਼ਾਰ ਪੱਚੀ ਨੇ ਜਨਤਾ ਨੂੰ ਪੂਰੀ ਤਰ੍ਹਾਂ ਜਾਗਰੂਕ ਕਰ ਦਿੱਤਾ ਹੈ। ਨਵੀਂ ਵਾਰਡਬੰਦੀ ਨੇ ਸਿਆਸੀ ਸਮੀਕਰਨ ਪੂਰੀ ਤਰ੍ਹਾਂ ਬਦਲ ਦਿੱਤੇ ਹਨ। ਨਵੇਂ ਇਲਾਕੇ ਜੁੜੇ ਜੁੜੇ ਹਨ, ਪੁਰਾਣੇ ਵੰਡੇ ਗਏ ਹਨ ਅਤੇ ਹੁਣ ਲੋਕਾਂ ਦੀਆਂ ਉਮੀਦਾਂ ਵੱਧ ਗਈਆਂ ਹਨ। ਇਸ ਵਾਰ ਕਈ ਵੱਡੇ ਬੁਰਜ ਢਹਿਣ ਦੀ ਸੰਭਾਵ ਪੂਰੀ ਸੰਭਾਵਨਾ ਹੈ। ਇੱਕ ਪਾਸੇ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਆਪਣੀ ਸਮਝਦਾਰੀ ਨਾਲ ਨਵੇਂ, ਸਾਫ਼ ਅਕਸ ਵਾਲੇ ਅਤੇ ਜਨਤਾ ਨਾਲ ਜੁੜੇ ਉਮੀਦਵਾਰਾਂ ਨੂੰ ਮੈਦਾਨ ਵਿੱਚ ਉਤਾਰਨ ਦੀ ਤਿਆਰੀ ਕਰ ਰਹੇ ਹਨ, ਉੱਥੇ ਪੁਰਾਣੇ ਕੌਂਸਲਰਾਂ ਦੀ ਮਿਹਨਤ ਦਾ ਸਖਤ ਇਮਤਿਹਾਨ ਹੋਵੇਗਾ ਕਿ ਉਹ ਸਿਰਫ ਗਲੀਆਂ ਨਾਪ ਕੇ ਜਿੱਤ ਜਾਣਗੇ ਜਾਂ ਲੋਕ ਨਵੀਂ ਸੋਚ, ਵਿਕਾਸ ਯੋਜਨਾਵਾਂ ਤੇ ਪਾਰਦਰਸ਼ਤਾ ਵਾਲੇ ਨੇਤਾਵਾਂ ਨੂੰ ਚੁਣਨਗੇ। ਅਸੀਂ ਤੁਹਾਡੇ ਲਈ ਲਿਆਏ ਹਾਂ ਕੁਝ ਵਿਸ਼ੇਸ਼ ਤੱਥ। ਪਿਛਲੇ ਸਾਲ ਵਿੱਚ ਖੰਨਾ ਵਿੱਚ ਪੰਜਾਹ ਤੋਂ ਵੱਧ ਵਿਕਾਸ ਪ੍ਰੋਜੈਕਟ ਸ਼ੁਰੂ ਹੋਏ, ਪਰ ਭ੍ਰਿਸ਼ਟਾਚਾਰ ਕਾਰਨ ਕਈ ਅਟਕੇ ਰਹੇ। ਹੁਣ ਜਨਤਾ ਦੀ ਨਜ਼ਰ ਉਹਨਾਂ ਨੇਤਾਵਾਂ ਤੇ ਹੈ ਜੋ ਅਸਲ ਬਦਲਾਅ ਲਿਆ ਸਕਣ। ਸਾਲ ਦੋ ਹਜ਼ਾਰ ਪੱਚੀ ਜਾਂਦਾ ਜਾਂਦਾ ਖੰਨਾ ਵਾਸੀਆਂ ਨੂੰ ਇੱਕ ਵੱਡਾ ਸੰਦੇਸ਼ ਦੇ ਰਿਹਾ ਹੈ। ਹੁਣ ਸਮਾਂ ਆ ਗਿਆ ਲੋਕਾਂ ਦੀ ਕਚਹਿਰੀ ਦਾ। ਅਸੀਂ ਦੇਖਿਆ ਕਿ ਨਗਰ ਕੌਂਸਲ ਦੀਆਂ ਮੀਟਿੰਗਾਂ ਹੰਗਾਮਿਆਂ ਅਤੇ ਵਿਵਾਦਾਂ ਦੀ ਭੇਟ ਚੜ੍ਹੀਆਂ। ਅਸੀਂ ਦੇਖਿਆ ਵਾਰਡਬੰਦੀ ਦੇ ਨਵੇਂ ਨਕਸ਼ੇ ਨੇ ਪੂਰੇ ਸਿਆਸੀ ਖੇਡ ਨੂੰ ਉਲਟਾ ਕਰ ਦਿੱਤਾ ਹੈ। ਪਰ ਅਸਲ ਫੈਸਲਾ ਜਨਤਾ ਦੀ ਵੋਟ, ਤੁਹਾਡੀ ਵੋਟ ਕਰੇਗੀ ਫਰਵਰੀ ਦੋ ਹਜ਼ਾਰ ਛੱਬੀ ਵਿੱਚ। ਕੀ ਖੰਨਾ ਵਿੱਚ ਝਾੜੂ ਦੀ ਲਹਿਰ ਚੱਲੇਗੀ ਅਤੇ ਨਵੀਂ ਲੀਡਰਸ਼ਿਪ ਉੱਭਰੇਗੀ, ਜਾਂ ਪੁਰਾਣੇ ਕਿਲ੍ਹੇ ਆਪਣੀ ਹੋਂਦ ਬਚਾ ਲੈਣਗੇ? ਇਹ ਨਾ ਸਿਰਫ ਦਿਲਚਸਪ ਹੋਵੇਗਾ, ਬਲਕਿ ਖੰਨਾ ਦੇ ਭਵਿੱਖ ਨੂੰ ਨਿਰਧਾਰਤ ਕਰੇਗਾ। ਇਸ ਸੰਬੰਧੀ ਅਸੀਂ ਜਲਦੀ ਹੀ Tej Report ਚੌਵੀ News ਅਤੇ ਪੰਜਾਬ ਲਾਈਵ ਅਠਾਰਾਂ ਨਿਊਜ਼ ਤੇ ਇੱਕ ਵਿਸ਼ੇਸ਼ ਸੀਰੀਜ਼ ਸ਼ੁਰੂ ਕਰ ਰਹੇ ਹਾਂ। ਖੰਨਾ ਦੇ ਸਾਰੇ ਤੇਤੀ ਵਾਰਡਾਂ ਦਾ ਵਿਸਤਾਰ ਨਾਲ ਵੇਰਵਾ, ਦਿੱਗਜ ਨੇਤਾਵਾਂ ਨਾਲ ਲਾਈਵ ਇੰਟਰਵਿਊ, ਜਨਤਾ ਦੇ ਵਿਚਾਰ ਤੇ ਸਿਆਸੀ ਮਾਹਰਾਂ ਦੇ ਡੂੰਘੇ ਵਿਚਲੇ- ਵਿਸ਼ਲੇਸ਼ਣ। ਇਹ ਸੀਰੀਜ਼ ਤੁਹਾਨੂੰ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਕਰੇਗੀ। ਆਖਿਰ
नमस्कार, Tej Report चौबीस में आप सभी का स्वागत है। Tej Report चौबीस News देखिए Tejinder Singh Artist व ओम की रिपोर्ट।